ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸਿਹਤ ਸੇਵਾਵਾਂ ਦੀ ਸਮੀਖਿਆ ਕੀਤੀ ਹੈ, ਜਿਸ ਵਿੱਚ ਲੋਕਾਂ ਨੂੰ ਬਰਸਾਤੀ ਪਾਣੀ ਤੋਂ ਹੋਣ ਵਾਲੀ ਬਿਮਾਰੀਆਂ ਤੋਂ ਬਚਾਅ ਲਈ ਮਜ਼ਬੂਤ ਡਾਕਟਰੀ ਸਹਾਇਤਾ ਅਤੇ ਸਰਗਰਮ ਉਪਾਵਾਂ ਤੇ ਜ਼ੋਰ ਦਿੱਤਾ ਗਿਆ। ਜਲੰਧਰ ਵਿੱਚ ਜ਼ਿਲ੍ਹਾ ਪ੍ਰਸ਼ਾਸਨ, ਸਿਹਤ ਵਿਭਾਗ, ਨਗਰ ਨਿਗਮ, ਇੰਡੀਅਨ ਮੈਡੀਕਲ ਐਸੋਸੀਏਸ਼ਨ ਅਤੇ ਵੱਖ-ਵੱਖ ਗੈਰ ਸਰਕਾਰੀ ਸੰਗਠਨਾਂ ਦੇ ਨੁਮਾਇੰਦਿਆਂ ਤੇ ਵਿਧਾਇਕ ਬਲਕਾਰ ਸਿੰਘ, ਵਿਧਾਇਕ ਇੰਦਰਜੀਤ ਕੌਰ ਮਾਨ ਦੇ ਨਾਲ ਮੀਟਿੰਗ ਦੌਰਾਨ ਕੈਬਨਿਟ ਮੰਤਰੀ ਵੱਲੋਂ ਪਾਣੀ ਦੇ ਨਾਲ ਵੈਕਟਰ ਬੋਰਨ ਬਿਮਾਰੀਆਂ ਦੇ ਜੋਖਮਾਂ ਬਾਰੇ ਗੱਲਬਾਤ ਕੀਤੀ ਗਈ। ਇਸ ਤੋਂ ਇਲਾਵਾ ਉਹਨਾਂ ਪੰਜਾਬ ਸਰਕਾਰ ਦੇ ਇਤਿਹਾਸਕ ਫੈਸਲਿਆਂ ਬਾਰੇ ਵੀ ਚਾਨਣਾ ਪਾਇਆ, ਜਿਸ ਵਿੱਚ ਕਿਸਾਨਾਂ ਨੂੰ ਫਸਲਾਂ ਦੇ ਖਰਾਬੇ ਲਈ 20,000 ਰੁਪਏ ਪ੍ਰਤੀ ਏਕੜ ਮੁਆਵਜ਼ਾ, ਦਰਿਆ ਦੇ ਕੰਢਿਆਂ ਤੇ ਰਹਿਣ ਵਾਲੇ ਕਿਸਾਨਾਂ ਨੂੰ ਬਿਨਾਂ ਪਰਮਿਟ ਦੇ ਰੇਤ ਕੱਢਣ ਅਤੇ ਵੇਚਣ ਦੀ ਆਗਿਆ ਦੇਣ ਵਾਲੀ ਨੀਤੀ ਤੇ ਹੋਰ ਭਲਾਈ ਉਪਾਅ ਸ਼ਾਮਲ ਨੇ। ਡਾਕਟਰ ਬਲਬੀਰ ਸਿੰਘ ਨੇ ਵਿਆਪਕ ਪਾਣੀ ਭਰਨ ਤੇ ਮੱਛਰਾਂ ਦੇ ਵਧੇ ਹੋਏ ਪ੍ਰਜਨਨ ਦੇ ਕਾਰਨ ਡੇਂਗੂ, ਮਲੇਰੀਆ, ਬੁਖਾਰ, ਚਮੜੀ ਦੀ ਲਾਗ ਅਤੇ ਪੇਟ ਦੀਆਂ ਬਿਮਾਰੀਆਂ ਦੇ ਸੰਭਾਵੀ ਖਤਰੇ ਬਾਰੇ ਚਾਨਣਾ ਪਾਇਆ। ਇਹਨਾਂ ਖਤਰਿਆਂ ਦਾ ਮੁਕਾਬਲਾ ਕਰਨ ਲਈ ਉਹਨਾਂ ਐਲਾਨ ਕੀਤਾ ਕਿ ਸਿਹਤ ਟੀਮਾਂ ਹੜ੍ਹ ਦਾ ਪਾਣੀ ਘੱਟ ਹੋਣ ਤੇ ਪੰਜਾਬ ਦੇ ਹਰ ਪਿੰਡ ਵਿੱਚ ਘਰ-ਘਰ ਸਰਵੇਖਣ ਕਰਨਗੀਆਂ, ਜਿਸ ਨਾਲ ਜ਼ਰੂਰੀ ਸਿਹਤ ਅਭਿਆਸਾਂ ਬਾਰੇ ਜਾਗਰੂਕਤਾ ਪੈਦਾ ਹੋਵੇਗੀ।
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੀ ਬੜੇ ਉਹਨਾਂ ਦੇ ਜਿਹੜੇ ਲੋਕ ਪੱਖੀ ਫੈਸਲੇ ਲੈਂਦੇ ਹੋਏ ਕਿ ਜਿਹਦਾ ਖੇਤ ਉਸੇ ਦੀ ਰੇਤ, ਉਹਨਾਂ ਦੀ ਫਸਲ ਤਾਂ ਮਰ ਗਈ ਪਰ ਉਹਦੇ ਵਿੱਚ ਸਿਲਟ ਆ ਗਈ ਹੈ, ਖਾਦ ਆ ਗਈ ਹੈ, ਉਹਦੇ ਨਾਲ ਜਿਹੜਾ ਆਪਣਾ ਕੋਈ ਰੇਤ ਆ ਗਈ ਹੈ ਜਾਂ ਬਜਰੀ ਆ ਗਈ ਆ, ਵੀ ਉਹ ਤੁਸੀਂ ਵੇਚ ਸਕਦੇ ਹੋ, ਅਗਲੀ ਫਸਲ ਬੀਜਣ ਲਈ ਜ਼ਮੀਨ ਵੀ ਤਿਆਰ ਹੋ ਜਾਏਗੀ, ਜਾਂ ਤੁਸੀਂ ਉਹਨੂੰ ਸਟੋਰ ਕਰ ਸਕਦੇ ਹੋ, ਬਾਅਦ ਵਿੱਚ ਜਦੋਂ ਤੁਹਾਨੂੰ ਮੌਕਾ ਮਿਲੇ ਵੇਚ ਲਈਓ। ਇਹਦੇ ਨਾਲ ਨਾਲ 20,000 ਰੁਪਏ ਕਿੱਲੇ ਦਾ ਘਰ ਬਣਾਉਣ ਲਈ ਵੀ ਔਰ ਪਸ਼ੂ ਧਨ ਲਈ ਵੀ ਉਹਨਾਂ ਦੀ ਕੰਪਨਸੇਸ਼ਨ ਦੇਵਾਂਗੇ, ਜਿਵੇਂ ਪਾਣੀ ਜਦੋਂ ਰਸੀਡ ਕਰਦਾ ਹੈਗਾ। ਹਰ ਸੰਭਵ ਕੋਸ਼ਿਸ਼ ਜਿਹੜੀ ਹੈਗੀ ਆ ਸਰਕਾਰ ਵੱਲੋਂ ਕੈਂਪ ਲਗਾਏ ਜਾ ਰਹੇ ਆ ਹਰ ਪਿੰਡ ਵਿੱਚ, ਮੈਡੀਕਲ ਏਡ ਸਾਰਿਆਂ ਨੂੰ ਮੁਫਤ ਦਿੱਤੀ ਜਾ ਰਹੀ ਹੈ। ਤੇ ਅਸੀਂ ਅੱਜ ਦੀ ਜਿਹੜੀ ਮੇਰੀ ਮੀਟਿੰਗ ਹੈ ਇਸ ਵਾਸਤੇ ਸੀ ਕਿ ਇਹਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ, ਸਿਹਤ ਮਹਿਕਮਾ, ਤੁਹਾਡੇ ਮਿਊਨਿਸਪਲ ਕਾਰਪੋਰੇਸ਼ਨ, ਜਿੰਨੇ ਤੁਹਾਡੇ rural development, water supply, sanitation, education, ਸਾਰੇ ਮਹਿਕਮਿਆਂ ਦੀ ਕੰਬਾਈਨਡ ਮੀਟਿੰਗ ਸੀ ਕਿ ਆਪਾਂ ਇਕੱਠੇ ਹੋ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ, ਜਿਹੜੇ ਤੁਹਾਡੇ ਗੰਦੇ ਪਾਣੀ ਨਾਲ ਹੋਣ ਵਾਲੀਆਂ ਜਿੰਨੀਆਂ ਬਿਮਾਰੀਆਂ ਹੈਗੀਆਂ, ਉਹਨਾਂ ਦੀ ਰੋਕਥਾਮ ਵਾਸਤੇ ਕਿ ਪਾਣੀ ਟੈਸਟ ਕਰਨਾ। ਸਾਡੀ ਜਿਹੜੀ ਟੀਮ ਹੈ ਲਗਾਤਾਰ ਟੈਸਟ ਕਰ ਰਹੀ ਹੈ, ਸੈਂਪਲ ਫੇਲ ਹੋ ਰਹੇ ਆ। ਜਿੱਥੇ ਸੈਂਪਲ ਫੇਲ ਹੋ ਜਾਂਦਾ ਸੀ ਡਾਇਰੀਆ ਹੋਣ ਤੋਂ ਪਹਿਲਾਂ, ਉੱਥੇ ਸਾਡੀਆਂ ਜਿਹੜੀਆਂ ਅਰਬਨ ਤੇ ਰੂਰਲ ਲੋਕਲ ਬਾਡੀਜ਼ ਆ ਉਹਨਾਂ ਨੂੰ safe drinking water from alternate source, ਦੂਜੀ ਜਗ੍ਹਾ ਤੋਂ ਸਾਫ਼ ਪਾਣੀ ਚਾਹੇ ਵੇਰਕਾ ਤੋਂ ਜਾਂ ਕਿਤੇ ਹੋਰ ਅਰੇਂਜ ਕਰਕੇ ਔਰ ਉਹਨੂੰ ਵੀ ਕਲੋਰੀਨੇਟ ਕਰਕੇ ਜਿਹੜੇ ਲੋਕਾਂ ਨੂੰ ਪੀਣਾ ਚਾਹੀਦਾ। ਔਰ ਇਹਦੇ ਨਾਲ ਨਾਲ ਅਸੀਂ ਜਿਹੜਾ ਡੈਂਗੀ ਦੀ ਵੇਟ ਨਹੀਂ ਕਰਦੇ, ਮਲੇਰੀਆ ਦੀ ਵੇਟ ਨਹੀਂ ਕਰਦੇ, ਲਾਰਵਾ ਜਿਹੜਾ ਹੁੰਦਾ ਉਹਦੀ ਅਸੀਂ ਜਿਹੜੀ ਆਇਡੈਂਟੀਫਿਕੇਸ਼ਨ ਕਰਕੇ ਉਹਨੂੰ ਡਿਸਟਰੋਏ ਕਰਨਾ। ਔਰ ਬਰੀਡਿੰਗ ਚੈੱਕਰਸ ਸਾਡੇ ਅਸੀਂ ਜਿਹੜੇ ਬਰੀਡਿੰਗ ਚੈੱਕਰ ਰੱਖਦੇ ਸੀ ਉਹਨਾਂ ਨੂੰ ਅਸੀਂ ਨੰਬਰ ਵਧਾ ਕੇ ਉਹਨਾਂ ਦਾ ਸਾਰੀਆਂ ਆਸ਼ਾ ਵਰਕਰ ਨੂੰ ਟ੍ਰੇਨ ਕੀਤਾ।
50,000 ਨਰਸਿੰਗ ਸਟੂਡੈਂਟਸ ਨੂੰ, 1 ਲੱਖ ਦੇ ਕਰੀਬ ਜਿਹੜੇ ਟੋਟਲ ਪੈਰਾਮੈਡਿਕਸ ਆ ਉਹਨਾਂ ਨੂੰ ਟ੍ਰੇਨ ਕੀਤਾ, ਸਾਰੇ ਡਾਕਟਰਸ ਨੂੰ ਟ੍ਰੇਨ ਕੀਤਾ, ਤਾਂ ਕਿ ਅਸੀਂ ਡੈਂਗੀ ਜਿਹੜਾ ਜਾਂ ਮਲੇਰੀਆ ਜਾਂ ਡਾਇਰੀਆ ਤੋਂ ਪਹਿਲਾਂ ਹੀ ਜਿਹੜਾ ਹੈਗਾ ਉਹ ਅਸੀਂ ਇੰਟਰਵੀਨ ਕਰ ਸਕੀਏ ਔਰ ਲੋਕਾਂ ਨੂੰ ਬਚਾ ਸਕੀਏ। ਹੈਲਥ ਦਾ ਐਮਰਜੈਂਸੀ ਨੰਬਰ ਹੈ, ਸਾਰਿਆਂ ਨੂੰ ਯਾਦ ਹੋਣਾ ਚਾਹੀਦਾ। ਕਿਸੇ ਨੂੰ ਰੱਬ ਨਾ ਕਰੇ ਕੋਈ ਸੱਪ ਡਸ ਜੇ, ਡੌਗ ਬਾਈਟ ਹੋ ਜਾਏ, ਘਰ 'ਚ ਕਿਸੇ ਬਜ਼ੁਰਗ ਨੂੰ ਜਾਂ ਬੱਚੇ ਨੂੰ ਡਾਇਰੀਆ ਹੋ ਜੇ ਜਾਂ ਬੁਖਾਰ ਹੋ ਜੇ, ਤਾਂ ਨੇੜੇ ਦੇ ਸੈਂਟਰ ਵਿੱਚ ਜਾਓ। ਜੇ ਨਹੀਂ ਜਾ ਸਕਦੇ ਹੋ, ਸਾਨੂੰ ਕਾਲ ਕਰੋ। ਜੇ ਕੋਈ ਮੈਡੀਕਲ ਐਮਰਜੈਂਸੀ ਹੋਵੇ, ਕਿਸੇ ਔਰਤ ਦੀ ਡਿਲੀਵਰੀ ਹੋਣੀ ਹੈ, ਉਹਨਾਂ ਕੋਲ ਕੋਈ ਸਾਧਨ ਨਹੀਂ ਹੈ, 104 ਤੇ ਕਾਲ ਕਰੋਗੇ, 10 ਮਿੰਟ 'ਚ ਟੈਲੀਫੋਨ ਆ ਜਾਏਗਾ। ਮੈਂ 24 ਘੰਟੇ ਬੰਦੇ ਲਾਏ ਹੋਏ ਆ ਉਹਦੇ ਵਾਸਤੇ ਔਰ ਅੱਧੇ ਘੰਟੇ ਤੁਹਾਡੇ ਕੋਲ ਐਂਬੂਲੈਂਸ ਆ ਕੇ ਤੁਹਾਨੂੰ ਲੈ ਜਾਏਗੀ ਔਰ ਤੁਹਾਡਾ ਇਲਾਜ ਕਰਕੇ ਜੱਚਾ ਬੱਚਾ ਨੂੰ, ਜੇ ਕਿਸੇ ਦੇ ਡੌਗ ਬਾਈਟ ਹੋਏਗੀ, ਸਨੇਕ ਬਾਈਟ ਹੋਏਗੀ, ਉਹਨੂੰ ਬਿਲਕੁਲ ਠੀਕ ਕਰਕੇ ਉਹਨੂੰ ਘਰੇ ਛੱਡ ਕੇ ਜਾਵਾਂਗੇ। ਸੋ ਹਿੰਮਤ ਰੱਖਣੀ ਹੈ ਸਾਰਿਆਂ ਨੇ, ਸਾਥ ਦੇਣਾ ਹੈ। ਔਰ ਜਦੋਂ ਬਰਸਾਤ ਦੇ ਮੌਸਮ ਵਿੱਚ ਹੈ, ਸਿਆਣੇ ਕਹਿੰਦੇ ਹੁੰਦੇ ਆ ਕੱਪੜਾ ਝਾੜ ਕੇ ਪਾਓ, ਜਦੋਂ ਘਰੋਂ ਬਾਹਰ ਜਾਣਾ ਤਾਂ ਹੱਥ 'ਚ ਸੋਟੀ ਹੋਣੀ ਚਾਹੀਦੀ ਆ, ਰਾਤ ਬਰਾਤੇ ਨਾਲ ਟਾਰਚ ਵੀ ਹੋਣੀ ਚਾਹੀਦੀ ਆ ਜਾਂ ਛਤਰੀ ਰੱਖ ਲਓ, ਦੋਨੇ ਕੰਮ ਕਰਦੀ ਆ ਉਹ। ਤੇ ਆਪਾਂ ਇਹਨਾਂ ਤੋਂ ਬਚ ਵੀ ਸਕਦੇ ਹਾਂ ਮੁਸੀਬਤਾਂ ਤੋਂ। ਔਰ ਇਹਨਾਂ ਦਾ ਜਿਹੜਾ ਇਲਾਜ ਹੈਗਾ ਉਹ ਟਾਈਮ ਸਪੈਸੀਫਿਕ ਹੈ ਕਿ ਉਹਨੂੰ ਅਸੀਂ ਗੋਲਡਨ ਆਵਰ ਕਹਿੰਦੇ ਆ ਵੀ ਜਦੋਂ ਸੱਪ ਲੜ ਗਿਆ ਤਾਂ ਇਮੀਡੀਏਟਲੀ ਹਸਪਤਾਲ ਪਹੁੰਚ ਜਾਓ, ਕਿਤੇ ਝਾੜਾ ਕਰਾਉਣ ਫੜ ਦਿਓ, ਪੋਰਸ਼ਨ ਨੂੰ ਇਮੋਬਿਲਾਈਜ਼ ਕਰ ਦਿਓ। ਜੇ ਪੈਰ ਤੇ ਹੋਵੇ ਤਾਂ ਉਹਨੂੰ ਚੁੱਕ ਕੇ ਲੈ ਜਾਓ ਤੇ ਜੇ ਬਾਂਹ ਤੇ ਹੋਵੇ ਤਾਂ ਉਹਨੂੰ ਪੋਰਸ਼ਨ ਨੂੰ ਇਮੋਬਿਲਾਈਜ਼ ਕਰ ਦਿਓ। ਕੋਈ ਟੋਰਨੀਕੁਏਟ ਨਹੀਂ ਬੰਨ੍ਹਣਾ, ਕੁਝ ਨਹੀਂ ਕਰਨਾ, ਕਿਸੇ ਤਰ੍ਹਾਂ ਮਿਊਟੀਲੇਟ ਨਹੀਂ ਕਰਨਾ ਔਰ ਡਿਲੇ ਨਹੀਂ ਕਰਨੀ। ਤੇ ਇਹ ਤੁਹਾਨੂੰ ਮੈਂ ਯਕੀਨ ਦਵਾ ਸਕਦਾ ਕਿ ਜੇ ਤੁਸੀਂ ਮਤਲਬ ਪਹਿਲੇ ਘੰਟੇ 'ਚ ਪਹੁੰਚ ਜਾਓਗੇ ਤਾਂ ਮੌਤ ਨਹੀਂ ਹੋਏਗੀ ਕਿਸੇ ਦੀ ਵੀ। ਤੇ ਬੜਾ ਅਫਸੋਸ ਹੁੰਦਾ ਕਿ ਜਦੋਂ ਸਾਡੇ ਜਿਹੜੀਆਂ ਤੁਹਾਡੇ ਸੱਤ ਸਨੇਕ ਬਾਈਟਸ ਹੋਈਆਂ, ਜਦੋਂ ਇੱਕ ਦੀ ਮੌਤ ਹੋ ਜਾਂਦੀ ਹੈ ਤਾਂ ਬਹੁਤ ਪਰਿਵਾਰ ਵਾਸਤੇ ਬੜੇ ਹੋਰ ਸੰਕਟ ਵੱਧ ਜਾਂਦੇ ਆ ਉਹਦੇ। 46 ਲੋਕਾਂ ਦੀ ਮੌਤ ਹੋਈ ਆ, ਉਹਨਾਂ ਵਾਸਤੇ ਅਸੀਂ ਸਪੈਸ਼ਲ ਜਿਹੜਾ ਉਹਨਾਂ ਨੂੰ 4-4 ਲੱਖ ਰੁਪਏ ਦਾ ਐਕਸ ਗ੍ਰੇਸ਼ੀਆ ਸੀਐਮ ਸਾਹਿਬ ਨੇ ਦਿੱਤਾ। ਹੋਰ ਵੀ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜਾਂਗੇ, ਉਹਨਾਂ ਦੀ ਹਰ ਸੰਭਵ ਕੋਸ਼ਿਸ਼ ਕਰਾਂਗੇ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ, ਉਹਨਾਂ ਦੇ ਪਰਿਵਾਰਾਂ ਦੀ ਸਿਹਤ ਦਾ, ਉਹਨਾਂ ਦੇ ਬਜ਼ੁਰਗਾਂ ਦੀ ਸਿਹਤ ਦਾ ਅਸੀਂ ਧਿਆਨ ਕਰਾਂਗੇ।
ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਬਣੇ ਰਹੋ ChardiklaTimeTV ਦੇ ਨਾਲ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.